ਹਾਂਜੀ ਸਟੂਡੈਂਟ, ਗੁੱਡ ਆਫਟਰਨੂਨ ਬਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ, ਆਪਣੀ ਪੰਜਾਬੀ ਦੀ ਕਲਾਸ ਜਿਹੜੀ ਲਾਈਵ ਹੋ ਚੁੱਕੀ ਹੈ ਬਈ। ਤੁਸੀਂ ਜਿੰਨੇ ਵੀ ਜਣੇ ਆ ਚੁੱਕੇ ਹੋ ਬਈ, ਇੱਕ ਵਾਰੀ ਕਲਾਸ ਨੂੰ ਕਰ ਦਿਓ ਲਾਈਕ, ਸ਼ੇਅਰ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਆਪਾਂ ਕਲਾਸ ਨੂੰ ਅੱਗੇ ਸਟਾਰਟ ਕਰ ਸਕੀਏ। ਜਿੰਨੇ ਵੀ ਜਣੇ ਹੋ, ਸੋ ਸਭ ਦਾ ਮੋਸਟ welcome ਬਈ ਚੈਨਲ ਦੇ ਉੱਪਰ, ਚਾਹੇ ਨਵੇਂ ਜੁੜੇ ਚਾਹੇ ਪੁਰਾਣੇ। ਸੋ ਜਿਹੜੇ ਬੱਚੇ ਹਾਲੇ ਤੱਕ ਟੈਲੀਗ੍ਰਾਮ ਗਰੁੱਪ ਦੇ ਵਿੱਚ ਨਹੀਂ ਜੁਆਇਨ ਹੋਏ ਬਈ, ਤੁਹਾਨੂੰ ਜਿਹੜਾ ਲਿੰਕ ਆ ਟੈਲੀਗ੍ਰਾਮ ਦਾ ਉਹ ਦਿੱਤਾ ਹੋਇਆ। ਸੋ ਉਸ ਦੇ ਰਾਹੀਂ ਤੁਸੀਂ ਡਾਇਰੈਕਟ ਸਾਡੀ ਜਿਹੜਾ ਟੈਲੀਗ੍ਰਾਮ ਦਾ ਚੈਨਲ ਹੈ, ਉਸ ਦੇ ਤੁਸੀਂ ਉੱਪਰ ਤੁਸੀਂ ਜਾ ਸਕਦੇ ਹੋ, ਠੀਕ ਹੈ ਬਈ। ਉਸ ਤੋਂ ਬਾਅਦ ਇਹ ਆਪਣੇ ਕੋਰਸ ਨੇ ਬਈ। ਸੋ ਜਿਹੜੇ ਕੋਈ ਬੱਚੇ ਕੋਰਸ ਪਰਚੇਸ ਕਰਨਾ ਚਾਹੁੰਦੇ ਨੇ, ਕੋਰਸ ਪਰਚੇਸ ਕਰ ਸਕਦੇ ਨੇ। ਪੇਪਰ ਵਨ ਵਾਲਾ ਤੁਹਾਨੂੰ ਮਿਲ ਰਿਹਾ ਸਿਰਫ ਪੱਚੀ ਸੌ ਦੇ ਵਿੱਚ ਤੇ ਪੇਪਰ ਟੂ ਵਾਲਾ ਮਿਲ ਰਿਹਾ ਤੁਹਾਨੂੰ ਤਿੰਨ ਹਜ਼ਾਰ ਦੇ ਵਿੱਚ, ਠੀਕ ਹੈ ਬਈ। ਬਹੁਤ ਹੀ ਵੱਡਾ ਆਪਾਂ ਕਹਿ ਸਕਦੇ ਡਿਸਕਾਊਂਟ ਹੈ ਇਹ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਇੰਨੀਆਂ ਘੱਟ ਫੀਸਾਂ ਦੇ ਉੱਪਰ ਜਿਹੜੇ ਕੋਰਸ ਨੇ ਉਹ ਨਹੀਂ ਮਿਲ ਰਹੀ। ਇੱਕ ਸਾਲ ਦੀ ਵੈਲਿਡਿਟੀ ਹੈ, ਜਿਹੜਾ ਆਪਣਾ ਰਿਕਾਰਡਡ ਕੋਰਸ ਮਿਲੂਗਾ ਤੁਹਾਨੂੰ, ਹਰ ਇੱਕ ਚੀਜ਼ ਇਹਦੇ ਵਿੱਚ ਅਵੇਲੇਬਲ ਹੈ, ਠੀਕ ਹੈ ਵੀ। ਐਮ ਸੀ ਕਿਊ ਹੋ ਗਏ, ਤਿੰਨ ਚਾਰ ਟੀਚਰਾਂ ਦੁਆਰਾ ਮਿਲ ਕੇ ਸਾਡੇ ਦੁਆਰਾ ਹੀ ਜਿਹੜਾ ਇਹ ਕੋਰਸ ਆ ਉਹ ਤਿਆਰ ਕੀਤਾ। ਸੋ ਇਹ ਕੋਰਸ ਨੂੰ ਜੁਆਇਨ ਕਰਨ ਵਾਸਤੇ ਵੀ ਤੁਸੀਂ ਪਲੇ ਸਟੋਰ ਦੇ ਵਿੱਚੋਂ ਜਾ ਕੇ ਇਸ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਡਾਊਨਲੋਡ ਕਰਨ ਤੇ ਤੁਹਾਨੂੰ ਕੋਈ ਵੀ ਪੈਸਾ ਨਹੀਂ ਦੇਣਾ ਪਵੇਗਾ। ਫਸਟ ਕੁਐਸਚਨ ਵੀ ਆ ਚੁੱਕੇ, ਜਿੰਨੇ ਵੀ ਤੁਸੀਂ ਜੁੜ ਚੁੱਕੇ, ਇੱਕ ਵਾਰੀ ਵੀ ਥੰਮਸ ਅਪ ਕਰਕੇ ਦੱਸ ਦਿਓ, ਕਿਉਂਕਿ ਮੇਰੇ ਲਈ ਕਿਸੇ ਦਾ ਕੋਈ ਕਮੈਂਟ ਨਹੀਂ ਸ਼ੋ ਹੋ ਰਿਹਾ ਕਿਸੇ ਬੱਚੇ ਦਾ ਵੀ। ਹਾਂ, ਇੱਕ ਦਸੰਬਰ ਆ ਬਈ ਅੱਜ, ਹਨਾ, ਇੱਕ ਦਸੰਬਰ ਹੋ ਚੁੱਕਿਆ, ਜਿਹੜਾ ਪੂਰੇ ਦਾ ਪੂਰਾ ਸਾਲ ਆਪਣਾ ਉਹ ਖਤਮ ਹੋ ਚੁੱਕਿਆ, ਠੀਕ ਹੈ। ਸਿਰਫ ਇੱਕ ਮੰਥ ਰਹਿ ਗਿਆ ਆਪਣੇ ਕੋਲੇ। ਸੋ ਹੁਣ ਇੱਕ ਦਸੰਬਰ ਹੋ ਗਿਆ, ਆਪਣੀ ਸਟੱਡੀ ਨੂੰ ਇਸ ਤਰੀਕੇ ਨਾਲ ਲੈ ਕੇ ਚੱਲੋ ਬਈ ਕਿ ਦਸੰਬਰ ਦੇ ਵਿੱਚ ਜਿਹੜਾ ਆਪਣਾ ਸਿਲੇਬਸ ਹੈ ਨਾ, ਉਹ ਸਾਰਾ ਕਵਰ ਕਰ ਦੇਣਾ, ਠੀਕ ਹੈ। ਹੂੰ ਹਾਂ, ਕਿਉਂਕਿ ਇਹ ਨਹੀਂ ਪਤਾ ਲੱਗਦਾ ਹੁਣ ਵੀ ਦਸੰਬਰ ਦੇ ਵਿੱਚ ਤੁਹਾਡਾ ਜਿਹੜਾ ਨੋਟੀਫਿਕੇਸ਼ਨ ਉਹ ਨਿਕਲ ਕੇ ਆ ਸਕਦਾ ਹੈ, ਕਿਉਂਕਿ ਬਹੁਤ ਵੱਡੀ ਨਿਊਜ਼ ਹੋ ਸਕਦੀ ਹੈ ਇਹ, ਠੀਕ ਹੈ। ਕਿਉਂਕਿ ਫਰਵਰੀ ਦੇ ਵਿੱਚ ਜੇਕਰ ਆਪਾਂ ਟਾਰਗੇਟ ਮੰਨ ਕੇ ਚੱਲੀਏ, ਤੁਹਾਡਾ ਜਿਹੜਾ ਪੀ ਐਸ ਟੈਟ ਦਾ ਪੇਪਰ ਆ ਉਹ ਫਰਵਰੀ ਦੇ ਵਿੱਚ ਹੋ ਸਕਦਾ ਹੈ, ਠੀਕ ਹੈ ਬਈ। ਜਿਸ ਤਰ੍ਹਾਂ ਸੀ ਟੈਟ ਦਾ ਪੇਪਰ ਹੋਣ ਜਾ ਰਿਹਾ ਹੈ ਨਾ, ਉਸੇ ਤਰ੍ਹਾਂ ਤੁਹਾਡਾ ਪੀ ਐਸ ਟੈਟ ਦਾ ਜਿਹੜਾ ਪੇਪਰ ਆ ਉਹ ਹੋ ਸਕਦਾ, ਠੀਕ ਹੈ ਬਈ। ਸੋ ਹੋ ਸਕਦਾ ਇਹ, ਠੀਕ ਹੈ। ਮੈਂ ਇਹ ਨਹੀਂ ਕਹਿੰਦੀ ਵੀ ਅੱਧੇ ਬੱਚੇ ਕਹਿਣਗੇ ਪੇਪਰ ਹੁੰਦਾ ਨਹੀਂ।
ਠੀਕ ਹੈ। ਪੇਪਰ ਹੋਊਗਾ ਜ਼ਰੂਰ, ਇਹ ਮੰਨ ਕੇ ਚਲੋ। ਇਹ ਨਹੀਂ ਪਤਾ ਭਾਈ ਇਹ ਸੁੱਤੀ ਸਰਕਾਰ ਆ, ਕਿਉਂਕਿ ਹਰ ਵਾਰ ਆਪਾਂ ਇਹਨਾਂ ਦੀ ਨਿਖੇਧੀ ਨਾ ਕਰੀਏ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਈਰਖਾ ਚੜ੍ਹ ਜਾਂਦਾ, ਮੈਂ ਥੋੜ੍ਹਾ ਜ਼ਿਆਦਾ ਬੋਲ ਜਾਂਦੀ ਹਾਂ। ਇਹ ਸੁੱਤੀ ਸਰਕਾਰ ਹੈ, ਕਿਸੇ ਵਕਤ ਵੀ ਜਿਹੜਾ ਤੁਹਾਡਾ ਪੇਪਰ ਉਹ ਆ ਸਕਦਾ, ਠੀਕ ਹੈ। ਸੋ ਇਹਨਾਂ ਦੇ ਉਮੀਦ ਆਸਰੇ ਨਾ ਚੱਲੋ ਵੀ ਇਹ ਪੇਪਰ ਅੱਗੇ ਦੇਣਗੇ ਜਾਂ ਹੁੰਦਾ ਨਹੀਂ। ਇਹ ਭਾਈ ਡੁੰਨਾਂ ਦੀ ਸਰਕਾਰ ਹੈ, ਡੁੰਨਾਂ ਦੀ ਜਿਹੜੀ ਆਪਾਂ ਬਣਾਈ ਹੋਈ ਹੈ, ਠੀਕ ਹੈ। ਤੁਸੀਂ ਆਪਦਾ ਐਕਟਿਵ ਹੋ ਕੇ ਰਹੋ, ਆਪਦੀ ਸਟੱਡੀ ਵੱਲ ਧਿਆਨ ਦਿਓ। ਸੋ ਇਹਨਾਂ ਦੇ ਮੂੰਹ ਕਨੀ ਨਾ ਦੇਖੋ, ਠੀਕ ਹੈ, ਕਿਉਂਕਿ ਜੇਕਰ ਇਹ ਕਰਨ ਵਾਲੇ ਹੁੰਦੇ, ਪੰਜ ਦੇ ਪੰਜ ਸਾਲ ਹੋ ਗਏ ਹੱਥ ਤੇ ਹੱਥ ਧਰ ਕੇ ਬੈਠੇ ਰਹੇ। ਜਿਹੜੀ ਇਹਨਾਂ ਨੇ ਆਪਦੀਆਂ ਪ੍ਰਾਪਰਟੀਆਂ, ਜ਼ਮੀਨ ਜਾਇਦਾਦਾਂ, ਇਹ ਸਾਰਾ ਕੁਝ ਬਣਾਉਣ ਦੇ ਇਹਨਾਂ ਨੇ ਲੱਕ ਬੰਨਿਆ ਹੋਇਆ। ਸੋ ਆਪਣੇ ਪੰਜਾਬ ਦੇ ਇਹਨਾਂ ਨੇ ਬੇੜਾ ਹੀ ਗਰਕ ਕੀਤਾ ਹੋਇਆ, ਠੀਕ ਹੈ। ਤੁਸੀਂ ਮੰਨ ਕੇ ਚੱਲੋ ਵੀ ਤੁਸੀਂ ਸਿਰਫ ਆਪਦੇ ਬਾਰੇ ਜਿਉਣਾ, ਆਪਦੇ ਬਾਰੇ ਪੜ੍ਹਨਾ, ਠੀਕ ਹੈ। ਆਪਦੀ ਸਟੱਡੀ ਨੂੰ ਜਾਰੀ ਰੱਖੋ, ਪੇਪਰ ਕਿਸੇ ਟਾਈਮ ਵੀ ਹੋ ਸਕਦਾ ਹੈ। ਫਸਟ ਕੁਐਸਚਨ ਜਿਹੜਾ ਆ ਚੁੱਕਿਆ ਬਈ। ਹਾਂ, ਕਹਿੰਦੇ ਹੇਠਾਂ ਦਿੱਤਿਆਂ ਵਿੱਚੋਂ ਨਾਮ ਪੜਚੋਲ ਕਰੋ। ਹੇਠਾਂ ਦਿੱਤੇ ਸ਼ਬਦਾਂ ਦੇ ਵਿੱਚੋਂ ਨਾਮ ਪੜਚੋਲ। ਪੜਚੋਲ ਦਾ ਮਤਲਬ ਹੁੰਦਾ ਇੱਕ ਸ਼ਬਦ ਕੱਢ ਕੇ ਲੈ ਕੇ ਆਉਣਾ ਜਿਹੜਾ ਨਾਮ ਦੇ ਵਿੱਚ ਆਉਂਦਾ। ਚਾਰੇ ਆਪਸ਼ਨਾਂ ਇੱਕੋ ਜਿਹੀਆਂ ਲੱਗਦੀਆਂ ਨੇ, ਉਹ, ਮਕਾਨ, ਅਸੀਂ ਤੇ ਸੁੰਦਰ। ਇਹ ਹੈਗੇ ਨਾਮ ਹੀ ਨਹੀਂ, ਠੀਕ ਹੈ, ਪਰ ਆਪਾਂ ਨੇ ਇੱਕ ਸਪੈਸੀਫਿਕ, ਇੱਕ ਜਿਹੜੀ ਜ਼ਿਆਦਾ ਜਿਹੜੀ ਆਪਾਂ ਕਹਿ ਸਕਦੇ ਹਾਂ ਸਪੈਸੀਫਿਕ ਜਿਹੀ ਚੀਜ਼ ਆਪਾਂ ਨੇ ਕੱਢ ਕੇ ਲੈ ਕੇ ਆਉਣੀ ਹੈ ਨਾ, ਕਿਉਂਕਿ ਮੈਂ ਹਰ ਵਾਰ ਤੁਹਾਨੂੰ ਬੋਲਦੀ ਹੁੰਦੀ ਆ, ਪੀਐਸ ਟੈਟ ਦੇ ਵਿੱਚ ਜਿਹੜੀਆਂ ਆਪਸ਼ਨਾਂ ਹੁੰਦੀਆਂ ਨੇ ਸਾਰੀਆਂ ਸਹੀ ਹੁੰਦੀਆਂ ਨੇ, ਠੀਕ ਹੈ ਬਈ, ਪਰ ਤੁਸੀਂ ਇੱਕ ਬੈਸਟ ਆਪਸ਼ਨ ਚੂਜ਼ ਕਰਨੀ ਹੁੰਦੀ ਜਿਹੜੀ ਸਭ ਤੋਂ ਜ਼ਿਆਦਾ ਸਹੀ ਬੈਠੂਗੀ, ਠੀਕ ਹੈ। ਸੋ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਰਜਨੀ, ਨੀਸ਼ਾ, ਜਿੰਨੇ ਵੀ ਤੁਸੀਂ ਆ ਚੁੱਕੇ ਹੋ, ਮੁਸਕਾਨ, ਮੋਸਟ welcome. ਜਿੰਨੇ ਵੀ ਤੁਸੀਂ ਬੱਚੇ ਦੇਖ ਰਹੇ ਹੋ, ਸੋ ਇੱਕ ਵਾਰੀ ਕਲਾਸ ਨੂੰ ਕਰ ਦਿਓ ਸ਼ੇਅਰ। ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਸੀਂ ਬੀ ਕਰ ਰਹੇ ਹੋ, ਬੀ ਮਕਾਨ, ਠੀਕ ਹੈ। ਇਹ ਨਾਮ ਹੋ ਗਿਆ ਤੁਹਾਡਾ, ਠੀਕ ਹੈ। ਹੂੰ ਸੋ ਜੇਕਰ ਆਪਾਂ ਦੇਖੀਏ ਅੱਜ ਨਾ, ਮੈਂ ਤੁਹਾਡੀ ਡੈਫੀਨੇਸ਼ਨਾਂ ਵੀ ਨਾਲ ਲੈ ਕੇ ਆਈ ਹਾਂ ਵੀ ਇਸ ਤਰ੍ਹਾਂ ਦਾ ਆਨਸਰ ਬਣਿਆ ਕਿਉਂ, ਠੀਕ ਹੈ ਬਈ। ਗੁੱਡ ਆਫਟਰਨੂਨ ਜਿਹੜੇ ਆ ਰਹੇ ਹੋ। ਸੋ ਦਾ ਰਾਈਟ ਆਨਸਰ ਹੋਊਗਾ ਤੁਹਾਡਾ ਮਕਾਨ। ਮਕਾਨ ਬਣਿਆ ਕਿਉਂ? ਕਹਿੰਦੇ ਨਾਮ ਉਹ ਸ਼ਬਦ ਹੁੰਦੇ ਨੇ ਜਿਹੜੇ ਕਿਸੇ ਵਸਤੂ, ਵਿਅਕਤੀ ਜਾਂ ਥਾਂ ਨੂੰ ਜਾਂ ਭਾਵ ਨੂੰ ਦਰਸਾਉਂਦੇ ਨੇ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਉਹ ਕਿਹੜੇ ਤਰ੍ਹਾਂ ਦਾ ਸ਼ਬਦ ਹੈ? ਉਹ ਆਪਾਂ ਕਿਸੇ ਨੂੰ ਕਹਿ ਸਕਦੇ ਹਾਂ ਨਾ, ਆਪਾਂ ਕਿਸੇ ਨਾਲ ਗੱਲ ਕਰ ਰਹੇ ਹਾਂ, ਆਪਾਂ ਥਰਡ ਪਰਸਨ ਬਾਰੇ ਗੱਲ ਕਰ ਰਹੇ ਹਾਂ, ਆਪਾਂ ਦੋ ਜਣੇ ਗੱਲ ਕਰ ਰਹੇ ਹਾਂ, ਆਪਾਂ ਥਰਡ ਪਰਸਨ ਦੀ ਗੱਲ ਕਰ ਰਹੇ ਵੀ ਉਹ ਮੇਰਾ ਭਰਾ ਹੈ ਜਾਂ ਉਹ ਮੇਰੀ ਸਿਸਟਰ ਹੈ, ਮੇਰੀ ਭੈਣ ਆ ਉਹ, ਹਨਾ। ਹੁਣ ਜਿਹੜਾ ਉਹ ਸ਼ਬਦ ਆ ਉਹ ਕੀ ਹੈਗਾ? ਨਾਮ ਹੈ, ਸਰਵਨਾਮ ਹੈ, ਕਿਰਿਆ ਜਾਂ ਵਿਸ਼ੇਸ਼ਣ ਹੈ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ। ਨਮਿਤਾ ਗੁਪਤਾ ਵੀ ਆ ਚੁੱਕੇ ਨੇ, ਮੋਸਟ welcome ਵੀ ਸਭ ਦਾ, ਗੁੱਡ ਆਫਟਰਨੂਨ। ਹਾਂ, ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸਰਵਨਾਮ, ਠੀਕ ਹੈ। ਉਹ ਸਰਵਨਾਮ ਹੈ। ਸਰਵਨਾਮ ਦਾ ਮਤਲਬ ਕੀ ਹੁੰਦਾ ਹੈ? ਜਿਹੜਾ ਉਹ ਸ਼ਬਦ ਆ ਨਾ, ਡੈਫੀਨੇਸ਼ਨ ਦੇਖ ਲਓ, ਠੀਕ ਹੈ। ਇਹ ਨਾਮ ਨਾਮ ਦੀ ਥਾਂ ਤੇ ਵਰਤੇ ਜਾਂਦੇ ਤੇ ਇੱਕ ਮਤਲਬ ਇਹਦਾ ਦੋ ਇੱਕ ਹੋਰ ਵੀ ਨਿਕਲਦਾ। ਇਹ ਆਪਾਂ ਮੇਲ ਵਾਸਤੇ ਵੀ ਵਰਤ ਵਰਤ ਸਕਦੇ ਆ, ਇਹ ਆਪਾਂ ਫੀਮੇਲ ਵਾਸਤੇ ਵੀ ਵਰਤ ਸਕਦੇ ਆ, ਠੀਕ ਹੈ ਬਈ।
ਠੀਕ ਹੈ। ਇਸ ਤੋਂ ਇਲਾਵਾ ਉਹ ਵਸਤੂ ਵਾਸਤੇ ਵੀ ਵਰਤਿਆ ਜਾਂਦਾ ਹੈਗਾ ਵੀ ਉਹ ਵਸਤੂ, ਉਹ ਚੀਜ਼ ਫੜਾਏ ਮੈਨੂੰ ਉਹ, ਹਨਾ, ਆਪਾਂ ਇਸ ਤਰ੍ਹਾਂ ਬੋਲਦੇ ਹੁੰਦੇ ਹਾਂ। ਇਹ ਵਸਤੂਆਂ ਵਾਸਤੇ ਵੀ ਤੇ ਮੇਲ ਫੀਮੇਲ ਵਾਸਤੇ ਵੀ ਵਰਤਿਆ ਜਾਂਦਾ, ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਖੂਬਸੂਰਤ ਕਹਿੰਦੇ ਕਿਸ ਭਾਸ਼ਾਈ ਭਾਗ ਵਿੱਚ ਆਉਂਦਾ ਹੈ? ਖੂਬਸੂਰਤ ਕਿਹੜੇ ਭਾਸ਼ਾਈ ਭਾਗ ਦੇ ਵਿੱਚ ਆਉਂਦਾ ਹੈ? ਕਿਰਿਆ ਵਿਸ਼ੇਸ਼ਣ, ਵਿਸਮਾਦੀ ਜਾਂ ਸਰਵਨਾਮ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਤਿੰਨ ਨੰਬਰ ਕੁਐਸਚਨ ਤੇ ਪਹੁੰਚ ਚੁੱਕੀ ਆਪਾਂ, ਜਿੰਨੇ ਵੀ ਤੁਸੀਂ ਬੱਚੇ ਦੇਖ ਰਹੇ ਹੋਗੇ। ਖੂਬਸੂਰਤ ਕਹਿੰਦੇ ਕਿਸ ਭਾਸ਼ਾਈ ਭਾਗ ਦੇ ਵਿੱਚ ਆਉਂਦਾ ਹੈ? ਸੋ ਰਾਈਟ ਆਨਸਰ ਬਣੂਗਾ ਬਈ ਇਹਦਾ ਤੁਹਾਡਾ ਬੀ, ਵਿਸ਼ੇਸ਼ਣ ਦੇ ਵਿੱਚ, ਠੀਕ ਹੈ। ਵਿਸ਼ੇਸ਼ਣ ਹੀ ਹੁੰਦਾ ਇਹ ਖੂਬਸੂਰਤ। ਕਿਸੇ ਦੀ ਆਪਾਂ ਖੂਬਸੂਰਤੀ, ਕਿਸੇ ਚੀਜ਼ ਦੀ ਆਪਣੇ ਖੂਬਸੂਰਤੀ ਦੇਖਣੀ, ਜਿਵੇਂ ਆਪਾਂ ਗੁਲਾਬ ਦਾ ਫੁੱਲ ਨੂੰ ਸਭ ਤੋਂ ਜ਼ਿਆਦਾ ਖੂਬਸੂਰਤ ਮੰਨਦੇ ਹਾਂ, ਹਨਾ, ਉਹ ਚੀਜ਼ ਉਹਦੀ ਇੱਕ ਸਪੈਸੀਫਿਕ ਵਿਸ਼ੇਸ਼ਤਾ ਹੋ ਗਈ ਉਹ ਵੀ ਭਾਈ ਉਹ ਜ਼ਿਆਦਾ ਸੁੰਦਰ ਹੈ, ਤਾਂ ਕਰਕੇ ਉਹਨੂੰ ਆਪਾਂ ਖੂਬਸੂਰਤ ਬੋਲਦੇ ਹਾਂ, ਠੀਕ ਹੈ। ਸੋ ਉਹਦੀ ਡੈਫੀਨੇਸ਼ਨ ਦੇਖ ਲਓ, ਕਹਿੰਦੇ ਵਿਸ਼ੇਸ਼ਣ ਉਹ ਸ਼ਬਦ ਹੁੰਦੇ ਹਨ ਜੋ ਨਾਮ ਜਾਂ ਸਰਵਨਾਮ ਦੀ ਵਿਸ਼ੇਸ਼ਤਾ ਦੱਸਣ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੇਠਾਂ ਦਿੱਤਿਆਂ ਦੇ ਵਿੱਚੋਂ ਕਿਰਿਆ ਕਿਰਿਆ ਪੜਚੋਲੋ। ਕਿਰਿਆ ਪੜਚੋਲ ਦਾ ਮਤਲਬ ਕੀ ਹੁੰਦਾ? ਲੱਭ ਕੇ ਲੈ ਕੇ ਆਉਣੀ ਆਪਾਂ ਨੇ। ਖਾਣਾ, ਉੱਚਾ, ਉਹ, ਮੇਰਾ। ਕਿਰਿਆ ਕਿਹੜੇ ਸ਼ਬਦ ਹੋਵੇਗੀ? ਇਹਨਾਂ ਚਾਰੇ ਆਪਸ਼ਨਾਂ ਦੇ ਵਿੱਚੋਂ ਉਹ ਕਿਹੜਾ ਸ਼ਬਦ ਹੈ ਜਿਹੜੀ ਕਿਰਿਆ ਬਣ ਸਕਦਾ ਹੈ? ਹਾਂ, ਕਰੋ ਬਈ ਆਨਸਰ। ਵੈਰੀ ਗੁੱਡ ਬਈ, ਜਿਹਨੇ ਵੀ ਤੁਸੀਂ ਆਨਸਰ ਕਰ ਰਹੇ, ਸੋ ਰਾਈਟ ਆਨਸਰ ਬਣੂਗਾ ਤੁਹਾਡਾ ਏ, ਖਾਣਾ, ਠੀਕ ਹੈ, ਖਾਣਾ ਹੋਊਗਾ, ਠੀਕ ਹੈ। ਇਹ ਕਿਰਿਆ ਹੈਗੀ, ਠੀਕ ਹੈ। ਕਿਰਿਆ ਹੁੰਦੀ ਕੀ ਹੈ? ਕਹਿੰਦੇ ਉਹ ਸ਼ਬਦ ਜੋ ਕੰਮ ਜਾਂ ਕਿਰਿਆ ਨੂੰ ਦਰਸਾਵੇ, ਠੀਕ ਹੈ, ਵੀ ਹੋ ਰਿਹਾ ਹੁਣ ਉਹ ਖਾਣਾ ਖਾ ਰਿਹਾ, ਇਹ ਕਿਰਿਆ ਹੋ ਰਹੀ ਹੈ ਨਾ। ਮੇਰਾ ਕਿਹੜਾ ਸਰਵਨਾਮ ਹੈ? ਮੇਰਾ ਜਿਹੜਾ ਆਪਾਂ ਕਹਿੰਦੇ ਵੀ ਇਹ ਮੇਰਾ ਗਾ, ਇਹ ਮੇਰੀ ਵਸਤੂ ਹੈ, ਇਹ ਮੇਰੀ ਚੀਜ਼ ਹੈ, ਹਨਾ, ਵੀ ਇਹ ਮੇਰਾ ਘਰ ਹੈ, ਇਹ ਕਿਹੜੇ ਸਰਵਨਾਮ ਦੇ ਵਿੱਚ ਆਊਗਾ? ਨਿੱਜ ਦੇ ਵਿੱਚ ਆਊਗਾ, ਸੰਬੰਧ ਦੇ ਵਿੱਚ ਜਾਂ ਪਰਸਵਰਕ ਪਰਸਵਰਵਾਚਕ, ਠੀਕ ਹੈ, ਪਰਸਵਰਵਾਚਕ ਜਾਂ ਪ੍ਰਸ਼ਨਵਾਚਕ। ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਪੰਜ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਤੁਸੀਂ, ਨੌ ਜਣੇ ਦੇਖ ਰਹੇ ਹੋ, ਵੈਰੀ ਗੁੱਡ ਜਿੰਨੇ ਵੀ ਤੁਸੀਂ ਆ ਚੁੱਕੇ ਹੋ। ਹਾਂ, ਕਰੋ ਬਈ ਆਨਸਰ। ਅੱਜ ਕੁਐਸਚਨ ਬਹੁਤ ਸੋਹਣੇ ਨੇ, ਸੋ ਜੇਕਰ ਤੁਸੀਂ ਕਰਕੇ ਦੇਖੋ, ਠੀਕ ਹੈ, ਇਸ ਤਰ੍ਹਾਂ ਦੇ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਦੇਖਣ ਨੂੰ ਮਿਲਣਗੇ। ਸੋ ਰਾਈਟ ਆਨਸਰ ਹੋਊਗਾ ਤੁਹਾਡਾ ਸੰਬੰਧਵਾਚਕ। ਮੇਰਾ, ਹੁਣ ਆਪਣਾ ਉਹਦੇ ਨਾਲ ਸੰਬੰਧ ਹੈ, ਠੀਕ ਹੈ। ਨਿੱਜ ਕਿਵੇਂ ਆਊਗਾ ਜੀ? ਉੱਥੇ ਖੁਦ ਦੀ ਗੱਲ ਨਹੀਂ ਹੋ ਰਹੀ, ਠੀਕ ਹੈ। ਇਹ ਇਹ ਚੀਜ਼ ਨੂੰ ਥੋੜਾ ਧਿਆਨ ਨਾਲ ਸੁਣ ਲਓ। ਜਿੱਥੇ ਖੁਦ ਦੀ ਗੱਲ ਹੁੰਦੀ ਹੈ ਨਾ, ਉੱਥੇ ਹੋਊਗਾ ਨਿੱਜ। ਇੱਥੇ ਮੇਰਾ, ਆਪਾਂ ਦੂਸਰੀ ਚੀਜ਼ ਦੀ ਗੱਲ ਕਰ ਰਹੇ ਹਾਂ, ਸੈਕੰਡ ਚੀਜ਼ ਦੀ, ਠੀਕ ਹੈ। ਇਸ ਕਰਕੇ ਇਹ ਸੰਬੰਧਵਾਚਕ ਬਣੂਗਾ, ਠੀਕ ਹੈ ਬਈ, ਕਲੀਅਰ ਹੋ ਗਿਆ। ਸੋ ਉਸ ਤੋਂ ਬਾਅਦ ਦੇਖੋ, ਕਹਿੰਦੇ ਸੰਬੰਧਵਾਚਕ ਸਰਬਨਾਮ ਸੰਬੰਧ ਦਰਸਾਉਂਦਾ ਹੈ, ਜਿਵੇਂ ਮੇਰਾ ਤੇ ਤੇਰਾ, ਠੀਕ ਹੈ ਬਈ, ਇਹ ਸੰਬੰਧ ਦਰਸਾਉਂਦਾ, ਨਾ ਕਿ ਨਿੱਜਵਾਚਕ ਦੀ ਗੱਲ ਕਰਦਾ।
ਗੱਭਰੂ ਜਵਾਨ ਕਿਹੜਾ ਸਮਾਸ ਹੈ? ਗੱਭਰੂ ਜਵਾਨ ਕਿਹੜਾ ਸਮਾਸ ਹੈ? ਕਰਮ ਧਾਰਿਆ, ਤਤਪੁਰਸ਼, ਬਹੁਵਰੀ ਜਾਂ ਦੁਰਵਿਵਹਾਰ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਇਹ ਨਾ ਅੱਜ ਕੱਲ੍ਹ ਪਤਾ ਨਹੀਂ ਕੀ ਹੋ ਰਿਹਾ, ਡਾਕ ਦੇ ਵਿੱਚ ਜਦੋਂ ਆਪਾਂ ਕੁਐਸਚਨ ਸੁੱਟਦੇ ਆ ਨਾ, ਉਹ ਥੋੜ੍ਹੀ ਜਿਹੀ ਹਿੰਦੀ ਦਾ ਰੂਪ ਲੈ ਲੈਂਦੇ ਨੇ, ਪਤਾ ਨਹੀਂ ਵੀ ਪੰਜਾਬੀ ਨੂੰ ਖਤਮ ਕਰਨ ਦੇ ਮਾਰੀ ਫਿਰਦੇ ਨੇ ਸਾਰੇ ਜਿਹੜੇ ਨਾ। ਜਿਹੜਾ ਡਾਕ ਉਹ ਵੀ ਹਿੰਦੀ ਬਣਾ ਦਿੰਦਾ। ਹਾਂ, ਜਦੋਂ ਉਹਦੇ ਵਿੱਚ ਅਸੀਂ ਬੋਲ ਕੇ ਬਣਾਉਂਦੇ ਨਾ ਬੁੱਕਸ ਦੇ ਵਿੱਚੋਂ ਪੜ੍ਹ ਕੇ, ਤਾਂ ਫਿਰ ਇਹ ਹਿੰਦੀ ਹੋ ਜਾਂਦੀ ਹੈ, ਠੀਕ ਹੈ। ਹਾਂ, ਥੋੜ੍ਹਾ ਮੈਨੇਜ ਕਰ ਲਿਓ। ਸਤਿ ਸ਼੍ਰੀ ਅਕਾਲ ਬਈ ਜਸਵਿੰਦਰ ਸਿੰਘ, ਜਿਹੜੇ ਵੀ ਤੁਸੀਂ ਆ ਚੁੱਕੇ ਹੋ, ਸਿੰਘ ਹੋ ਜਾਂ ਕੌਰ ਹੋ, ਹਨਾ। ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਕਰਮ ਧਾਰਿਆ, ਠੀਕ ਹੈ। ਕਰਮ ਧਾਰੇ ਸਮਾਸ ਦੇ ਵਿੱਚ ਕਹਿੰਦੇ ਦੋਵੇਂ ਦਾ ਗੇਸ਼ ਇੱਕ ਸ਼ਬਦ ਇੱਕੋ ਵਿਅਕਤੀ ਜਾਂ ਵਸਤੂ ਦੀ ਵਿਸ਼ੇਸ਼ਤਾ ਨੂੰ ਦੱਸਦੇ ਨੇ, ਠੀਕ ਹੈ ਵੀ। ਇੱਕੋ ਵਿਅਕਤੀ ਹੈ ਵੀ ਗੱਭਰੂ ਜਵਾਨ, ਚਾਹੇ ਗੱਭਰੂ ਕਹਿ ਲਓ ਚਾਹੇ ਜਵਾਨ ਕਹਿ ਲਓ, ਗੱਲ ਤਾਂ ਇੱਕੋ ਹੀ ਹੋ ਗਈ ਨਾ, ਠੀਕ ਹੈ। ਵੀ ਇੱਕ ਚੀਜ਼ ਦੀ ਵਿਸ਼ੇਸ਼ਤਾ ਪ੍ਰਗਟ ਕਰਦੇ ਨੇ ਉਹ। ਹੇਠਾਂ ਦਿੱਤੇ ਵਿੱਚੋਂ ਕਹਿੰਦੇ ਪੁਲਿੰਗ ਸ਼ਬਦ ਕਿਹੜਾ ਹੈ? ਮਾਤਾ, ਕੁੜੀ, ਘੋੜਾ ਤੇ ਤਿਤਲੀ। ਪੁਲਿੰਗ ਸ਼ਬਦ, ਇੱਕ ਹੁੰਦਾ ਲਿੰਗ, ਇੱਕ ਹੁੰਦਾ ਪੁਲਿੰਗ, ਠੀਕ ਹੈ। ਹੁਣ ਇਹਨਾਂ ਦੇ ਵਿੱਚੋਂ ਤੁਸੀਂ ਇੱਕ ਆਨਸਰ ਲੱਭ ਕੇ ਲੈ ਕੇ ਆਉਣਾ ਵੀ ਪੁਲਿੰਗ ਸ਼ਬਦ ਕਿਹੜਾ ਬਣ ਸਕਦਾ? ਮਾਤਾ, ਕੁੜੀ, ਘੋੜਾ ਤੇ ਤਿਤਲੀ, ਠੀਕ ਹੈ ਬਈ। ਕਰੋ ਬਈ ਆਨਸਰ ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਘੋੜਾ, ਠੀਕ ਹੈ, ਘੋੜਾ। ਹੂੰ ਕਹਿੰਦੇ ਪੁਲਿੰਗ ਉਹ ਸ਼ਬਦ ਹੁੰਦੇ ਨੇ ਜੋ ਮਰਦ ਜਾਂ ਨਰ ਲਈ ਵਰਤੇ ਜਾਂਦੇ ਹਨ, ਠੀਕ ਹੈ। ਮਰਦ ਜਾਂ ਨਰ ਲਈ, ਨਰ ਦਾ ਮਤਲਬ ਹੁੰਦਾ ਮਰਦ, ਠੀਕ ਹੈ। ਜਿਹੜਾ ਮਾਦਾ ਹੁੰਦੀ ਹੈ ਤੇ ਫੀਮੇਲ ਹੁੰਦੀ ਹੈ, ਉਹ ਇੱਕੋ ਹੀ ਹੁੰਦੇ ਨੇ, ਠੀਕ ਹੈ। ਹੁਣ ਇਹਦੇ ਵਿੱਚ ਮਾਦਾ, ਮਾਤਾ, ਕੁੜੀ ਅਤੇ ਤਿਤਲੀ, ਇਹ ਮਾਦਾ ਹੋ ਗਈਆਂ, ਠੀਕ ਹੈ। ਨਰ ਦਾ ਮਤਲਬ ਹੁੰਦਾ ਪੁਰਸ਼, ਮਾਦਾ ਦਾ ਮਤਲਬ ਹੁੰਦਾ ਔਰਤ, ਠੀਕ ਹੈ ਬਈ। ਕਹਿੰਦੇ ਕਿੱਤਾ ਦਾ ਵਚਨ ਕੀ ਹੈ? ਕਿੱਤਾ ਦਾ ਵਚਨ ਇੱਕ ਵਚਨ, ਬਹੁ ਵਚਨ, ਨਾਪਤਾ ਜਾਂ ਵਿਆਪਕ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕਿੱਤਾ ਦਾ ਵਚਨ ਕੀ ਹੈ? ਹਾਂ, ਕਰੋ ਬਈ ਆਨਸਰ ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ। ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਇੱਕ ਵਚਨ, ਠੀਕ ਹੈ। ਕਿੱਤਾ ਦਾ ਵਚਨ ਕੀ ਹੋਊਗਾ ਤੁਹਾਡਾ? ਇੱਕ ਵਚਨ। ਇੱਕ ਵਚਨ ਉਹ ਸ਼ਬਦ ਹੈ ਜੋ ਇੱਕ ਵਸਤੂ, ਵਿਅਕਤੀ ਬਾਰੇ ਹੋਵੇ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਅਸੀਂ ਸਕੂਲ ਜਾਂਦੇ ਹਾਂ, ਇਸ ਵਾਕ ਦਾ ਭੇਦ ਕੀ ਹੈ? ਅਸੀਂ ਸਕੂਲ ਜਾਂਦੇ ਹਾਂ, ਇਹ ਵਾਕ ਦਾ ਭੇਦ ਕੀ ਬਣੂਗਾ? ਅਨਿਆਪੂਰੀ, ਨਿਪੂਰੀ, ਅਸਰਬੋਧਕ ਜਾਂ ਵਿਸਮੈਬੋਧਕ? ਸੋ ਰਾਈਟ ਆਨਸਰ ਬਣੂਗਾ ਤੁਹਾਡਾ ਨਿਪੂਰੀ। ਕਹਿੰਦੇ ਜਿਸ ਵਾਕ ਦਾ ਅਰਥ ਪੂਰੀ ਤਰ੍ਹਾਂ ਸਮਝ ਦੇ ਵਿੱਚ ਨਾ ਆਵੇ, ਉਸ ਨੂੰ ਨਿਪੂਰੀ ਵਾਕ ਕਹਿੰਦੇ ਹਨ, ਵੀ ਪੂਰਾ ਨਹੀਂ ਹੈਗਾ, ਠੀਕ ਹੈ ਬਈ। ਕਿਵੇਂ ਕਿਹੜੀ ਭਾਗ ਹੈ? ਕਿਵੇਂ ਕਿਹੜੀ ਭਾਗ ਹੈ? ਕਿਰਿਆ ਵਿਸ਼ੇਸ਼ਣ, ਸੰਬੰਧ ਬੋਧਕ, ਵਿਸ਼ੇਸ਼ਣ ਜਾਂ ਕਿ ਯੋਜਕ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕਿਵੇਂ ਕਿਹੜੀ ਭਾਗ ਹੈ? ਸਤਿ ਸ਼੍ਰੀ ਅਕਾਲ ਬਈ ਨਵਨੀਤ ਕੌਰ, ਹਨਾ, ਜਿਹੜੀ ਵੀ ਬੱਚੇ ਆ ਚੁੱਕੇ ਹੋ। ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਕਿਰਿਆ ਵਿਸ਼ੇਸ਼ਣ, ਠੀਕ ਹੈ। ਕਿਰਿਆ ਵਿਸ਼ੇਸ਼ਣ ਕਿਰਿਆ ਦੀ ਵਿਸ਼ੇਸ਼ਤਾ ਦੱਸਦਾ, ਕਦੋਂ, ਕਿਵੇਂ ਅਤੇ ਕਿੱਥੇ, ਅਤੇ ਕਿਹੜੀ ਕਿਸਮ ਦਾ ਸ਼ਬਦ ਹੈ ਬਈ ਅਤੇ।
ਹਾਂ, ਅਤੇ ਕਿਹੜੀ ਕਿਸਮ ਦਾ ਸ਼ਬਦ ਹੈ? ਵਿਸਮਾਦੀ, ਯੋਜਕ, ਸਰਵਨਾਮ ਜਾਂ ਵਿਸ਼ੇਸ਼ਣ? ਰਾਈਟ ਆਨਸਰ ਬਣੂਗਾ ਵੀ ਤੁਹਾਡਾ ਯੋਜਕ, ਠੀਕ ਹੈ। ਜਿਹੜੀ ਦੋ ਚੀਜ਼ਾਂ ਨੂੰ ਆਪਸ ਦੇ ਵਿੱਚ ਜੋੜਦੇ ਨੇ ਉਹਨਾਂ ਨੂੰ ਕੀ ਬੋਲਦੇ ਨੇ? ਯੋਜਕ, ਠੀਕ ਹੈ। ਵਾਹ ਕਿਸ ਭਾਗ ਦੇ ਵਿੱਚ ਆਉਂਦਾ ਹੈ? ਯੋਜਕ, ਸਰਵਨਾਮ, ਵਿਸਮਾਦੀ ਜਾਂ ਕਿਰਿਆ? ਵਾਹ ਤੋਂ ਬਾਅਦ ਬਈ ਵਿਸਮਿਕ ਚਿੰਨ੍ਹ ਲੱਗਿਆ ਹੋਇਆ ਹੈ, ਠੀਕ ਹੈ। ਸੋ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਬਾਰਾਂ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ। ਜਿਹੜੇ ਬੱਚੇ ਤੁਸੀਂ ਪਿੱਛੇ ਫਿਰਦੇ ਹੋ, ਰੀਫਰੈਸ਼ ਮਾਰ ਕੇ ਵੀਡੀਓ ਨੂੰ ਅੱਗੇ ਆ ਜਾ ਕਰੋ, ਠੀਕ ਹੈ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਵਿਸਮਾਦੀ, ਠੀਕ ਹੈ। ਵਿਸਮਾਦੀ ਉਹ ਸ਼ਬਦ ਹੁੰਦੇ ਹੁੰਦੇ ਹਨ ਜੋ ਅਚੰਭਾ, ਖੁਸ਼ੀ, ਦੁੱਖ ਆਦਿ ਭਾਵ ਨੂੰ ਪ੍ਰਗਟ ਕਰਨ, ਭਾਵ ਕਿ ਵਿਸਮਿਕ, ਠੀਕ ਹੈ। ਹੇਠਾਂ ਦਿੱਤਿਆਂ ਦੇ ਵਿੱਚੋਂ ਤਦਭਵ ਸ਼ਬਦ ਕਿਹੜਾ ਹੈ? ਤਦਭਵ ਪੁਸਤਕ, ਕਿਤਾਬ, ਅਦਿੱਤਿ ਜਾਂ ਨੈਣ? ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਕਿਤਾਬ, ਠੀਕ ਹੈ। ਤਦਭਵ, ਤਦਭਵ ਉਹ ਸ਼ਬਦ ਹੁੰਦੇ ਹਨ ਜਿਹੜੇ ਸਮੇਂ ਦੇ ਨਾਲ ਪ੍ਰਾਕ੍ਰਿਤ ਸੰਸਕ੍ਰਿਤ ਤੋਂ ਬਦਲ ਗਏ ਹਨ, ਠੀਕ ਹੈ ਵੀ। ਜੋ ਕਿਹੜਾ ਸਰਵਨਾਮ ਹੈ? ਜੋ ਸੰਬੰਧਵਾਚਕ, ਨਿਜਵਾਚਕ, ਪ੍ਰਸ਼ਨਵਾਚਕ ਜਾਂ ਪਰਸਪਰਵਾਚਕ? ਜੋ, ਹਾਂ ਕਰੋ ਬਈ ਆਨਸਰ। ਜੋ ਕਿਹੜਾ ਸਰਵਨਾਮ ਹੈ? ਸੋ ਰਾਈਟ ਆਨਸਰ ਬਣੂਗਾ ਤੁਹਾਡਾ ਸੰਬੰਧਵਾਚਕ, ਠੀਕ ਹੈ ਬਈ। ਜੋ ਹੂੰ ਸੰਬੰਧਵਾਚਕ ਸਰਵਨਾਮ ਦੋ ਵਾਕਾਂ ਨੂੰ ਜੋੜਦਾ ਹੈ, ਜੋ, ਜਿਸ, ਜਿਹੜਾ, ਠੀਕ ਹੈ ਬਈ। ਡੈਫੀਨੇਸ਼ਨ ਕੀ ਬਣੂਗੀ ਇਹਦੀ? ਜੋ, ਜਿਸ ਤੇ ਜਿਹੜਾ। ਉਸ ਤੋਂ ਬਾਅਦ ਦੇਖੋ ਬਈ, ਕਹਿੰਦੇ ਹੇਠਾਂ ਦਿੱਤਿਆਂ ਦੇ ਵਿੱਚੋਂ ਭਵਿੱਖ ਕਾਲ ਦਾ ਰੂਪ ਕਿਹੜਾ ਹੈ? ਭਵਿੱਖ ਕਾਲ ਦਾ ਰੂਪ ਜਾ ਰਿਹਾ ਸੀ, ਗਿਆ ਸੀ, ਜਾਵੇਗਾ ਜਾਂ ਜਾਂਦਾ ਹੈ? ਹਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਹੇਠਾਂ ਦਿੱਤਿਆਂ ਦੇ ਵਿੱਚੋਂ ਭਵਿੱਖ ਕਾਲ ਦਾ ਰੂਪ ਕਿਹੜਾ ਹੈ? ਜਾ ਰਿਹਾ ਸੀ, ਗਿਆ ਸੀ, ਜਾਵੇਗਾ ਜਾਂ ਜਾਂਦਾ ਹੈ? ਸੋ ਰਾਈਟ ਆਨਸਰ ਬਣੇਗਾ ਤੁਹਾਡਾ ਜਾਵੇਗਾ, ਠੀਕ ਹੈ। ਭਵਿੱਖ ਕਾਲ ਭਵਿੱਖ ਦੇ ਵਿੱਚ ਹੋਣ ਵਾਲੇ ਕੰਮ ਨੂੰ ਦਰਸਾਉਂਦਾ ਹੈ, ਠੀਕ ਹੈ। ਭਵਿੱਖ, ਫਿਊਚਰ, ਜਿਹਦੀ ਆਪਾਂ ਨੂੰ ਸੋਚ ਲੱਗੀ ਹੋਈ ਵੀ ਪੀ ਐਸ ਟੈਟ ਹੋਊਗਾ, ਵੀ ਅੱਗੇ ਪੀ ਐਸ ਟੈਟ ਹੋਣਾ ਹੈ, ਕੀ ਪੀ ਐਸ ਟੈਟ ਹੋਵੇਗਾ, ਇਹ ਹੁੰਦਾ ਤੁਹਾਡਾ ਫਿਊਚਰ, ਠੀਕ ਹੈ। ਪੀ ਐਸ ਟੈਟ ਹੋਇਆ ਸੀ ਜਾਂ ਹੋਣਾ ਨਹੀਂ, ਹਨਾ, ਇਹ ਕੀ ਹੋ ਗਿਆ ਆਪਣਾ? ਪਾਸਟ ਹੋ ਗਿਆ। ਪੰਛੀਆਂ ਨੇ ਗਾਇਆ, ਇਹ ਕਿਹੜਾ ਵਾਕ ਹੈ? ਕਰਤਾਵਾਚਕ, ਕਰਮਵਾਚਕ, ਨਿਰਪੇਖਸ਼ ਜਾਂ ਸੰਯੁਕਤ ਵਾਕ? ਪੰਛੀਆਂ ਨੇ ਗਾਇਆ ਕਹਿੰਦੇ ਇਹ ਕਿਹੜਾ ਵਾਕ ਹੈ? ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਕਰਤਾਵਾਚਕ, ਠੀਕ ਹੈ। ਜਿਹੜੇ ਵਾਕ ਦੇ ਵਿੱਚ ਕਹਿੰਦੇ ਕਰਤਾ ਖੁਦ ਕੰਮ ਕਰੇ ਉਹ ਕਰਤਾਵਾਚਕ ਹੈ। ਹੁਣ ਇੱਥੇ ਪੰਛੀ ਖੁਦ ਹੀ ਕਰਤਾ ਨਹੀਂ ਵੀ ਉਹ ਖੁਦ ਹੀ ਭਾਈ ਕਰਤਾ ਬਣ ਗਏ, ਖੁਦ ਹੀ ਉਹਨਾਂ ਨੇ ਗਾ ਲਿਆ, ਠੀਕ ਹੈ। ਇੱਥੇ ਕਿਸੇ ਸੈਕਿੰਡ ਪਰਸਨ ਦੀ ਲੋੜ ਨਹੀਂ ਪਈ, ਠੀਕ ਹੈ ਬਈ। ਮੈਂ ਕਿਤਾਬ ਪੜ੍ਹੀ, ਇਹ ਕਿਹੜਾ ਵਾਚ ਹੈ? ਵਾਚ ਕਰਮਵਾਚਕ, ਕਰਤਾਵਾਚਕ, ਭਾਵਵਾਚਕ ਜਾਂ ਨਿਰਪੇਖਸ਼? ਅੱਜ ਤੁਹਾਨੂੰ ਕੁਐਸਚਨ ਵਧੀਆ ਲੱਗ ਰਹੇ ਨੇ, ਜਦੋਂ ਆਪਾਂ ਨਾਲ ਨਾਲ ਡੈਫੀਨੇਸ਼ਨਾਂ ਕਲੀਅਰ ਕਰਦੇ ਨਾ, ਜਿਹੜੇ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਕਿਸੇ ਚੀਜ਼ ਦਾ ਉਹ ਵੀ ਪਤਾ ਲੱਗ ਜਾਂਦਾ, ਠੀਕ ਹੈ। ਖੋਲ ਕੇ ਜਦੋਂ ਆਪਾਂ ਕਰਦੇ ਹਾਂ। ਕੁਐਸਚਨ ਪਸੰਦ ਆ ਰਹੇ ਨੇ, ਇੱਕ ਵਾਰੀ ਥੰਮਸ ਅਪ ਕਰ ਦਿਓ।
ਹਾਂ, ਮੈਂ ਨਾਲ ਨਾਲ ਤੁਹਾਡੀ ਜਿਹੜੀ ਡੈਫੀਨੇਸ਼ਨਾਂ ਨੇ ਜੋ ਵੀ ਪਾਈਆਂ ਨੇ, ਵੀ ਤੁਹਾਨੂੰ ਹੋਰ ਵੀ ਜ਼ਿਆਦਾ ਕਲੀਅਰ ਹੋ ਸਕੇ, ਠੀਕ ਹੈ। ਪਤਾ ਕੀ ਹੁੰਦਾ, ਅੱਧੇ ਬੱਚਿਆਂ ਨੂੰ ਜਦੋਂ ਕੋਈ ਕੁਐਸਚਨ ਸਮਝ 'ਚ ਨਹੀਂ ਆਉਂਦਾ, ਫਿਰ ਉਹ ਕਲਾਸ ਤੋਂ ਬਾਅਦ ਆਦਤ ਹੁੰਦੀ ਹੈ ਕਿਸੇ ਕਿਸੇ ਦੀ, ਠੀਕ ਹੈ ਬਈ, ਉਹ ਬੁੱਕਸ ਚੱਕਦੇ ਨੇ ਨਾਲ ਦੀ ਨਾਲ, ਬੁੱਕਸ ਚੱਕ ਕੇ ਉਹ ਚੀਜ਼ ਨੂੰ ਕਲੀਅਰ ਕਰਦੇ ਵੀ ਦੇਖਾ ਕਿਤੇ ਮੈਡਮ ਨੇ ਗਲਤ ਤਾਂ ਨਹੀਂ ਕਰਵਾਤਾ, ਠੀਕ ਹੈ। ਮੈਂ ਨਾ ਤਾਂ ਕਰਕੇ ਤੁਹਾਡਾ ਸਾਹਮਣੇ ਹੀ ਉਸ ਚੀਜ਼ ਨੂੰ ਲੈ ਕੇ ਆਈ ਹਾਂ ਵੀ ਉਹ ਕਲੀਅਰ ਹੋ ਜੇ ਹੋਰ ਵੀ ਜ਼ਿਆਦਾ, ਠੀਕ ਹੈ। ਹਾਂ, ਨਮਿਤਾ ਗੁਪਤਾ ਕਹਿੰਦੇ ਬਹੁਤ ਵਧੀਆ ਲੱਗ ਰਿਹਾ। ਮਨਜੀਤ ਕਹਿੰਦੇ ਗੁੱਡ ਆਫਟਰਨੂਨ ਮੈਮ, ਆ ਜਾਓ ਚਾਹ ਪੀ ਲਓ। ਧੰਨਵਾਦ ਬਈ, ਚਾਹ ਪੀਵਾਂਗੇ ਇਕੱਠੇ, ਹੈ ਨਾ। ਜਦੋਂ ਤੁਹਾਡਾ ਪੀ ਐਸ ਟੈਟ ਦਾ ਪੇਪਰ ਕਲੀਅਰ ਹੋ ਗਿਆ ਨਾ, ਸਾਨੂੰ ਫੇਰ ਚਾਹ ਪਿਆਇਓ ਵਧੀਆ ਜੀ, ਠੀਕ ਹੈ। ਹੂੰ ਫੇਰ ਇੱਕ ਕੱਪ ਚਾਹ ਦੀ ਪਿਆ ਦਿਓ। ਹੂੰ ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਕਰਤਾਵਾਚਕ, ਠੀਕ ਹੈ। ਵੀ ਮੈਂ ਕਿਤਾਬ ਪੜ੍ਹੀ, ਜਿਵੇਂ ਪੰਛੀ ਨੇ ਖੁਦ ਗੀਤ ਗਾਇਆ ਸੀ, ਇੱਥੇ ਵੀ ਮੈਂ ਕਿਤਾਬ ਪੜ੍ਹੀ ਹੈ, ਕਿਸੇ ਦੂਸਰੇ ਬੰਦੇ ਨੇ ਮੈਨੂੰ ਪੜ੍ਹ ਕੇ ਨਹੀਂ ਸੁਣਾਈ ਜਾਂ ਕੋਈ ਕਲਾਸ ਦੇ ਵਿੱਚ ਲੈਕਚਰ ਨਹੀਂ ਲੱਗਿਆ ਸੀ, ਠੀਕ ਹੈ ਬਈ। ਰਾਜ ਸਿੰਘ ਕਹਿੰਦੇ ਮੈਡਮ ਪੰਜਾਬੀ ਪੈਡਾਗੋਜੀ ਵੀ ਕਰਵਾ ਦਿਓ। ਕਰਵਾਵਾਂਗੇ ਰਾਜੀ, ਠੀਕ ਹੈ। ਹਾਂ, ਵਾਕ ਦੇ ਵਿੱਚ ਕਰਤਾ ਖੁਦ ਕਾਰਵਾਈ ਕਰ ਰਿਹਾ, ਵੀ ਖੁਦ ਕਿਤਾਬ ਪੜ੍ਹ ਰਿਹਾ ਉਹ, ਕਿਸੇ ਹੋਰ ਦੁਆਰਾ ਨੂੰ ਪੜ੍ਹ ਕੇ ਨਹੀਂ ਸੁਣਾਈ ਗਈ, ਠੀਕ ਹੈ ਬਈ। ਕਿਤਾਬਾਂ ਕਿਸ ਵਚਨ ਵਿੱਚ ਹਨ? ਵਚਨ ਇੱਕ ਵਚਨ, ਵਚਨ ਦੋ ਪ੍ਰਕਾਰ ਦੇ ਹੁੰਦੇ ਨੇ, ਇੱਕ ਵਚਨ, ਬਹੁ ਵਚਨ। ਕਿਤਾਬਾਂ ਕਿਸ ਵਚਨ ਦੇ ਵਿੱਚ ਹਨ? ਇੱਕ ਵਚਨ, ਬਹੁ ਵਚਨ, ਵਿਆਪਕਤਾ ਜਾਂ ਨਾਪਤਾ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ। ਅਠਾਰਾਂ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ। ਜਿਵੇਂ ਕੁਐਸਚਨ ਮੈਂ ਤੁਹਾਡੇ ਵਾਸਤੇ ਇੰਨੇ ਵਧੀਆ ਬਣਾ ਕੇ ਲੈ ਕੇ ਆਈ ਹਾਂ, ਪਰ ਅਜੇ ਬੱਚਿਆਂ ਦੀ ਸਟਰੈਂਥ ਬਹੁਤ ਘੱਟ ਆ ਨਾ, ਸਟੂਡੈਂਟ ਨਹੀਂ ਜੁੜਦੇ, ਪਤਾ ਨਹੀਂ ਕੀ ਗੱਲ ਹੈ। ਹਾਂ, ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬਹੁ ਵਚਨ, ਠੀਕ ਹੈ। ਬਹੁ ਵਚਨ ਕਿਉਂ ਬਣ ਗਿਆ? ਕਿਉਂਕਿ ਬਹੁ ਵਚਨ ਕਈ ਵਸਤੂਆਂ ਜਾਂ ਵਿਅਕਤੀਆਂ ਨੂੰ ਦਰਸਾਉਂਦਾ ਹੈ। ਇਸੇ ਤਰ੍ਹਾਂ ਇੱਥੇ ਇੱਕ ਕਿਤਾਬ ਦੀ ਗੱਲ ਨਹੀਂ ਹੋ ਰਹੀ, ਕਈ ਕਿਤਾਬਾਂ ਦੀ ਗੱਲ ਹੋ ਰਹੀ ਹੈ, ਠੀਕ ਹੈ। ਸੋ ਜੇਕਰ ਇਹ ਜਿਹੜਾ ਕੰਨਾ ਪੈ ਗਿਆ ਨਾ ਨਾਲ, ਠੀਕ ਹੈ ਬਈ, ਜਿਹੜਾ ਇਹ ਕੰਨਾ ਪੈ ਗਿਆ ਨਾਲ ਉੱਤੇ ਬਿੰਦੀ ਲੱਗ ਗਈ, ਇਹ ਇਹਦਾ ਮਤਲਬ ਬਣ ਗਿਆ ਕਿਤਾਬਾਂ, ਠੀਕ ਹੈ, ਵੀ ਜ਼ਿਆਦਾ ਹੋ ਗਏ ਗਿਣਤੀ ਦੇ ਵਿੱਚ। ਹਾਂ, ਮਿਹਨਤ ਕਰ, ਇਹ ਕਿਹੜਾ ਵਾਕ ਹੈ? ਆਗਿਆਤਮਕ, ਨਿਸ਼ੇਧਾਤਮਕ, ਵਿਸਮਿਆ ਜਾਂ ਉਪਲਬਧ। ਮਿਹਨਤ ਕਰ, ਇਹ ਕਿਹੜਾ ਵਾਕ ਹੈ? ਆਪਾਂ ਹੁਣ ਜੇ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਤੁਸੀਂ ਮਿਹਨਤ ਕਰੋ ਭਾਈ, ਜਿੰਨਾ ਹੋ ਸਕਦਾ ਓਨਾ ਵੱਧ ਤੋਂ ਵੱਧ ਪੜ੍ਹੋ, ਸੈਲਫ ਸਟੱਡੀ ਕਰੋ, ਸਾਡੇ ਨਾਲ ਜੁੜੋ, ਅਸੀਂ ਤੁਹਾਨੂੰ ਕੁਛ ਵੀ ਸਾਡੇ ਤੋਂ ਕਿਸੇ time, any time, every way, ਕਦੋਂ ਵੀ ਤੁਸੀਂ ਚੌਵੀ ਘੰਟੇ ਕਦੇ ਵੀ ਤੁਸੀਂ ਕੁਛ ਵੀ ਜਿਹੜੀ ਚੀਜ਼ ਕਲੀਅਰ ਕਰਨੀ ਉਹ ਕਰ ਸਕਦੇ ਹੋ, ਠੀਕ ਹੈ। ਵੀ ਅਸੀਂ ਤੁਹਾਡੇ ਨਾਲ ਆ ਹਰ ਵਕਤ, ਠੀਕ ਹੈ। ਸਾਨੂੰ ਸੇਵਾ ਦਾ ਮੌਕਾ ਤਾਂ ਦਿਓ, ਸਾਨੂੰ ਪੁੱਛੋ ਤਾਂ ਸਹੀ ਕੋਈ ਚੀਜ਼, ਅਸੀਂ ਤੁਹਾਡੀ ਪੂਰੀ ਹੈਲਪ ਕਰਾਂਗੇ। ਉਸ ਤੋਂ ਬਾਅਦ ਮਿਹਨਤ ਤੁਸੀਂ ਖੁਦ ਕਰਨੀ ਹੈ, ਠੀਕ ਹੈ ਬਈ। ਵੀ ਫੇਰ ਤੁਹਾਡਾ ਜਿਹੜਾ ਪੀ ਐਸ ਟੈਟ ਦਾ ਪੇਪਰ ਆ, ਉਹਨੂੰ ਭਾਈ ਤੁਹਾਡਾ ਰੱਬ ਵੀ ਨਹੀਂ ਰੋਕ ਸਕਦਾ ਕਲੀਅਰ ਹੋਣ ਤੋਂ, ਠੀਕ ਹੈ, ਵੀ ਜੇਕਰ ਤੁਸੀਂ ਇੰਨੀ ਮਿਹਨਤ ਕਰੋਗੇ, ਠੀਕ ਹੈ ਵੀ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਆਗਿਆਤਮਕ, ਠੀਕ ਹੈ, ਵੀ ਕਿਸੇ ਨੂੰ ਆਪਾਂ ਇਹ ਕਹਿਣਾ ਵੀ ਮਿਹਨਤ ਕਰ, ਠੀਕ ਹੈ, ਅੱਗੋਂ ਤੁਸੀਂ ਸਾਡੀ ਆਗਿਆ ਮੰਨੋ। ਸੋ ਦਾ ਜੇਕਰ ਆਪਾਂ ਡੈਫੀਨੇਸ਼ਨ ਦੀ ਗੱਲ ਕਰੀਏ, ਕਹਿੰਦੇ ਹੁਕਮ ਦੇਣ ਵਾਲਾ ਵਾਕ ਆਗਿਆਤਮਕ ਹੁੰਦਾ ਹੈ, ਠੀਕ ਹੈ ਬਈ। ਹਾਂ, ਸਤਿ ਸ਼੍ਰੀ ਅਕਾਲ ਬਈ ਰੋਵਨ ਰਾਏ। ਉਸ ਤੋਂ ਬਾਅਦ ਦੇਖੋ, ਕਹਿੰਦੇ ਘਰ ਦੇ ਬਾਹਰ ਇਹਦੇ ਵਿੱਚ ਜਿਹੜਾ ਦੇ ਆ ਗਿਆ, ਇਹ ਕਿਹੜੀ ਭੂਮਿਕਾ ਨਿਭਾਉਂਦਾ ਹੈ? ਜਿਵੇਂ ਇੱਕ ਤੁਹਾਨੂੰ ਮੈਂ ਸ਼ਬਦ ਦਿੱਤਾ ਘਰ ਦੇ ਬਾਹਰ, ਜਿਹੜਾ ਦੇ ਸ਼ਬਦ ਹੈ ਇਹ ਕਿਹੜੀ ਭੂਮਿਕਾ ਨਿਭਾ ਰਿਹਾ? ਵਿਸ਼ੇਸ਼ਣ, ਸੰਸਰਗ, ਸਰਵਨਾਮ ਜਾਂ ਵਿਸਮਾਦੀ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ। ਘਰ ਦੇ ਬਾਹਰ, ਜਿਹੜਾ ਦੇ ਸ਼ਬਦ ਆ ਘਰ ਤੇ ਬਾਹਰ ਨੂੰ ਆਪਸ ਦੇ ਵਿੱਚ ਜੋੜ ਰਿਹਾ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਠੀਕ ਹੈ ਬਈ। ਹਾਂ, ਸਮਸਕ ਜਿਹੜੇ ਸ਼ਬਦਾਂ ਦਾ ਸੰਬੰਧ ਹੁੰਦਾ ਇਹ ਦੱਸਣ ਵਾਲਾ ਹੁੰਦਾ, ਠੀਕ ਹੈ ਵੀ ਆਪਸ ਦੇ ਵਿੱਚ ਇਹ ਸੰਬੰਧ ਦਰਸਾਉਂਦੇ ਨੇ, ਠੀਕ ਹੈ ਵੀ। ਅੱਜ ਥੋੜੀ ਮੈਨੂੰ ਗਲੇ ਦੀ ਪ੍ਰੋਬਲਮ ਚੱਲ ਰਹੀ ਹੈ, ਠੀਕ ਹੈ। ਸਮਸਕ, ਠੀਕ ਹੈ, ਇਹ ਨਾਮ ਜਿਹੜੇ ਤੁਹਾਨੂੰ ਨਵੇਂ ਸੁਣਨ ਨੂੰ ਮਿਲ ਰਹੇ ਨੇ, ਠੀਕ ਹੈ ਵੀ। ਸਮਸਰਗ, ਸਮਸਰਗ ਦਾ ਜਿਹੜਾ ਸ਼ਬਦ ਹੈ ਇਹ ਆਪਸ ਦੇ ਵਿੱਚ ਸੰਬੰਧ ਦਰਸਾਉਂਦੇ ਨੇ, ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਚੰਨ ਵਾਂਗੂ ਚਿੱਟਾ, ਇਹ ਕਿਸ ਭਾਸ਼ਾਈ ਅਲੰਕਾਰ ਦਾ ਉਦਾਹਰਨ ਹੈ? ਚੰਨ ਵਾਂਗੂ ਚਿੱਟਾ। ਹੁਣ ਇਹ ਨਾ ਇੱਕ ਚੀਜ਼ ਦਾ ਤੁਸੀਂ ਧਿਆਨ ਕਰਕੇ ਚੱਲਣਾ, ਜਿਹੜੇ ਇਹ ਨੇ ਨਾ ਇਹ ਅਲੰਕਾਰ ਨੇ। ਅਲੰਕਾਰਾਂ ਦੀ ਗਿਣਤੀ ਵੈਸੇ ਤਾਂ ਨੌ ਮੰਨੀ ਜਾਂਦੀ ਹੈ, ਰਸ ਵੀ ਹੁੰਦੇ ਨੇ ਹਨਾ। ਤਾਂ ਮੈਂ ਵੀ ਮੈਨੂੰ ਇਹ ਥੋੜੀ ਦਿਮਾਗ ਦੇ ਵਿੱਚੋਂ ਗੱਲ ਸਕਿੱਪ ਹੋ ਗਈ ਵੀ ਰਸਾਂ ਦੀ ਗਿਣਤੀ ਨੌ ਹੁੰਦੀ ਹੈ ਜਾਂ ਭਾਈ ਅਲੰਕਾਰਾਂ ਦੀ ਨੌ ਹੁੰਦੀ ਹੈ। ਇੱਕ ਵਾਰ ਤੁਸੀਂ ਕਮੈਂਟ ਕਰਕੇ ਦੱਸੋ। ਇਹ ਰੂਪਕ, ਉਪਮਾ, ਅਨੁਪ੍ਰਾਸ ਤੇ ਯਮਕ, ਠੀਕ ਹੈ, ਇਹ ਅਲੰਕਾਰ ਨਹੀਂ। ਪਰ ਜਿਹੜਾ ਚੰਨ ਵਾਂਗੂ ਚਿੱਟਾ ਆਪਾਂ ਨੂੰ ਇਹ ਵਾਕ ਦਿੱਤਾ ਹੋਇਆ, ਚਾਰਾਂ ਦੇ ਵਿੱਚੋਂ ਕਿੱਥੇ ਸੈੱਟ ਬੈਠੂਗਾ? ਕਰੋ ਬਈ ਆਨਸਰ। ਚੰਨ ਵਾਂਗੂ ਚਿੱਟਾ, ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਉਪਮਾ। ਉਪਮਾ ਕਿਉਂ ਬਣੂਗਾ? ਕਿਸੇ ਬੰਦੇ ਨੇ ਕਿਸੇ ਪਰਸਨ ਦੀ ਚੰਨ ਦੇ ਨਾਲ ਉਪਮਾ ਕੀਤੀ ਹੈ, ਤੁਲਨਾ ਕੀਤੀ ਹੈ ਉਸਦੀ, ਠੀਕ ਹੈ ਬਈ, ਵੀ ਉਹ ਚੰਨ ਵਾਂਗੂ ਚਿੱਟਾ ਹੈ, ਚੰਨ ਵਾਂਗੂ ਸੋਹਣਾ ਹੈ ਉਹ, ਠੀਕ ਹੈ। ਫਿਰ ਉੱਥੇ ਕੀ ਬਣੂਗਾ ਤੁਹਾਡਾ? ਉਪਮਾ ਅਲੰਕਾਰ ਆ ਜਾਊਗਾ ਉਹ, ਠੀਕ ਹੈ। ਹਾਂ, ਰਸ ਕਹਿੰਦੇ ਨੌ ਨੇ, ਤੇ ਫਿਰ ਭਾਈ ਅਲੰਕਾਰ ਕਿੰਨੇ ਹੋ ਗਏ ਇਹ ਵੀ ਦੱਸੋ। ਹਾਂ, ਰਸ ਕਿੰਨੇ ਹੋ ਗਏ? ਠੀਕ ਹੈ ਬਈ, ਇਹਦਾ ਮਤਲਬ ਇਹ ਹੋ ਗਿਆ, ਠੀਕ ਹੈ, ਵੀ ਉਹਨੇ ਚੰਨ ਨਾਲ ਉਹਦੀ ਉਪਮਾ ਕਰਤੀ ਵੀ ਉਹ ਚੰਨ ਵਾਂਗੂ ਚਿੱਟਾ ਹੈ। ਡੈਫੀਨੇਸ਼ਨ ਦੇਖੀਏ, ਉਪਮਾ ਦੇ ਵਿੱਚ ਕਹਿੰਦੇ ਦੋ ਚੀਜ਼ਾਂ ਦੀ ਤੁਲਨਾ ਹੋਈ ਹੈ, ਤੁਲਨਾ ਵਾਂਗੂ ਜਿਵੇਂ ਨਾਲ ਹੁੰਦੀ ਹੈ, ਠੀਕ ਹੈ, ਵੀ ਜਿਵੇਂ ਇੱਕ ਚੀਜ਼ ਦੀ ਆਪਾਂ ਗੱਲ ਕਰੀਏ ਉਸੇ ਨਾਲ ਤੁਲਨਾ ਕੀਤੀ ਉਹਦੀ, ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਗੀਤ ਗਾਉਂਦਾ ਦੇ ਵਿੱਚ ਕਹਿੰਦੇ ਗਰੇਰੰਡ ਕੀ ਹੈ? ਗਰੇਰੰਡ ਕੀ ਹੈ? ਗਾਉਂਦਾ, ਗੀਤ ਦਾ ਜਾਂ ਗਾਉਣਾ? ਸੋ ਰਾਈਟ ਆਨਸਰ ਬਣੂਗਾ ਤੁਹਾਡਾ ਗਾਉਂਦਾ, ਠੀਕ ਹੈ। ਗੀਤ ਗਾਉਂਦਾ ਦੇ ਵਿੱਚ ਗੇਰੰਡ ਕੀ ਹੈ? ਇਹਦੇ ਮੈਨੂੰ ਲੱਗਦਾ ਥੋੜੇ ਕੁਐਸਚਨ ਦੇ ਵਿੱਚ ਡਾਊਟ ਆ, ਠੀਕ ਹੈ। ਗੇਰੰਡ ਕਹਿੰਦੇ ਕਿਰਿਆ ਦਾ ਉੱਦਾਂ ਰੂਪ ਹੁੰਦਾ, ਜਿਵੇਂ ਆਪਾਂ ਵਿਸ਼ੇਸ਼ਣ ਦੇ ਵਿੱਚ ਕੰਮ ਕਰਦੇ ਹਾਂ, ਠੀਕ ਹੈ, ਵਿਸ਼ੇਸ਼ਣ ਵਾਂਗ ਕੰਮ ਕਰਦਾ ਇਹ, ਠੀਕ ਹੈ ਬਈ। ਥੋੜੇ ਸ਼ਬਦ ਤੁਹਾਨੂੰ ਨਵੇਂ ਦੇਖਣ ਨੂੰ ਮਿਲ ਰਹੇ ਨੇ ਅੱਜ, ਹਨਾ। ਹੇਠਾਂ ਦਿੱਤਿਆਂ ਦੇ ਵਿੱਚੋਂ ਕਹਿੰਦੇ ਤਤਪੁਰਸ਼ ਸਮਾਸ ਕਿਹੜਾ ਹੈ? ਰਾਜਪੂਤ, ਮਨਮੌਜੀ, ਰਾਜਵਾਰ ਜਾਂ ਦਿਨ ਰਾਤ?
ਹਾਂ, ਕਰੋ ਬਈ ਆਨਸਰ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਰਾਜ ਦਵਾਰ, ਠੀਕ ਹੈ। ਸੋ ਡੈਫੀਨੇਸ਼ਨ ਦੇਖੀ ਜੇਕਰ ਆਪਾਂ, ਤਤਪੁਰਸ਼ ਸਮਾਸ ਦੇ ਵਿੱਚ ਕਹਿੰਦੇ ਪਹਿਲਾ ਸ਼ਬਦ ਦੂਜੇ ਸ਼ਬਦ ਦੀ ਵਿਸ਼ੇਸ਼ਤਾ ਜਾਂ ਕਾਰਨ ਦਿੰਦਾ ਹੈ, ਠੀਕ ਹੈ। ਕਿਹੜਾ ਕਿਹੜਾ ਸਰਵਨਾਮ ਹੈ ਜਿਹੜਾ ਕਿਹੜਾ ਗਾ, ਜਿਵੇਂ ਆਪਾਂ ਕਹਿ ਲਈਏ ਕਿਹੜਾ ਕਿਹੜਾ ਕੁਐਸਚਨ ਆਇਆ ਸੀ ਪੇਪਰ ਦੇ ਵਿੱਚ, ਜਾਂ ਕਿਹੜਾ ਕੁਐਸਚਨ ਤੁਹਾਨੂੰ ਨਹੀਂ ਆਉਂਦਾ, ਜਾਂ ਕਿਹੜਾ ਤੁਹਾਨੂੰ ਸਟੂਡੈਂਟ ਇੱਥੇ ਕਲਾਸ ਦੇ ਵਿੱਚ ਪੜ੍ਹਨ ਨਹੀਂ ਦੇ ਰਿਹਾ, ਜਾਂ ਕਿਹੜਾ ਤੁਹਾਨੂੰ ਅਧਿਆਪਕ ਸਾਈਕੋ ਟੀਚ ਕਰਦੇ ਨੇ, ਪੰਜਾਬੀ ਟੀਚ ਕਰਦੇ ਨੇ, ਕਿਹੜਾ ਸ਼ਬਦ ਕਿਹੜਾ ਜਿਹੜਾ ਕਹਿੰਦੇ ਕਿਹੜਾ ਸਵਰਗ ਨਾਮ ਦੇ ਵਿੱਚ ਆਊਗਾ? ਪ੍ਰਸ਼ਨਵਾਚਕ, ਨਿਜਵਾਚਕ, ਸੰਬੰਧਵਾਚਕ ਜਾਂ ਨਿਸ਼ਚੈਵਾਚਕ? ਸੋ ਰਾਈਟ ਆਨਸਰ ਬਣੂਗਾ ਤੁਹਾਡਾ ਪ੍ਰਸ਼ਨਵਾਚਕ, ਠੀਕ ਹੈ ਬਈ। ਕਿਹੜਾ, ਇਹ ਨਾਮ ਤੋਂ ਪਤਾ ਲੱਗ ਰਿਹਾ ਵੀ ਇੱਥੇ ਜਿਵੇਂ ਆਪਾਂ ਕਿਸੇ ਕੋਲ ਕੁਐਸਚਨ ਪੁੱਟ ਕੀਤਾ ਹੈ, ਹਨਾ, ਕੁਐਸਚਨ ਪੁੱਟ ਕੀਤਾ, ਪ੍ਰਸ਼ਨ ਪੁੱਛਣ ਵਾਲਾ ਸਰਵਨਾਮ ਕੌਣ, ਕਿਹੜਾ ਅਤੇ ਕਿੱਥੇ ਦੇ ਵਿੱਚ, ਠੀਕ ਹੈ ਬਈ। ਮੈਂ ਸਕੂਲ ਵੀ ਜਾਂਦਾ ਹਾਂ, ਮੈਂ ਕਹਿੰਦੇ ਸਕੂਲ ਵੀ ਜਾਂਦਾ ਹਾਂ, ਇਹ ਨਹੀਂ ਕਿਹਾ ਵੀ ਮੈਂ ਸਕੂਲ ਜਾਂਦਾ, ਉਹ ਕਹਿੰਦੇ ਮੈਂ ਸਕੂਲ ਵੀ ਜਾਂਦਾ ਨਾਲ ਨਾਲ, ਠੀਕ ਹੈ। ਇਹਦੇ ਵਿੱਚ ਜਿਹੜੀ ਵੀ ਸ਼ਬਦ ਆ ਗਿਆ, ਇਹ ਕਿਹੜੀ ਭੂਮਿਕਾ ਨਿਭਾਉਂਦਾ? ਯੋਜਕ, ਕਿਰਿਆ ਵਿਸ਼ੇਸ਼ਣ, ਨਿਪਾਤ ਜਾਂ ਵਿਸਮਾਦੀ? ਕਰੋ ਬਈ ਆਨਸਰ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਨਿਪਾਤ, ਠੀਕ ਹੈ। ਨਿਪਾਤ ਬਾਰੇ ਤੁਹਾਨੂੰ ਸਰ ਨੇ ਕਰਵਾਇਆ ਸੀ, ਹੈ ਨਾ, ਜਿਹੜੇ ਸ਼ਾਮੀ ਸਾਢੇ ਅੱਠ ਵਜੇ ਕਲਾਸ ਨਹੀਂ ਲਾਉਂਦੇ ਉਹ ਮਾਸਟਰ ਕੇਡਰ ਵਾਲਿਆਂ ਦੇ, ਉਹਦੇ ਵਿੱਚ ਉਹਨਾਂ ਨੇ ਕਲੀਅਰ ਕੀਤਾ ਹੋਇਆ ਨਿਪਾਤ ਕੀ ਹੁੰਦਾ। ਸੋ ਨਿਪਾਤ ਕਹਿੰਦੇ ਉਹ ਛੋਟੇ ਛੋਟੇ ਸ਼ਬਦ ਹਨ ਜੋ ਵਾਕ ਦੇ ਵਿੱਚ ਜ਼ੋਰ ਜਾਂ ਭਾਵ ਦੱਸਦੇ ਨੇ, ਠੀਕ ਹੈ ਬਈ, ਜ਼ੋਰ ਜਾਂ ਭਾਵ ਦੱਸਦੇ ਨੇ ਵੀ ਮੈਂ ਸਕੂਲ ਵੀ ਜਾਂਦਾ ਹਾਂ। ਇਹ ਸਾਰੇ ਵਾਕ ਦੇ ਜਿਹੜੇ ਜ਼ੋਰ ਹੈ ਇਹ ਕਿਹਤੇ ਟਿਕਿਆ ਹੋਇਆ? ਮੈਂ ਸਕੂਲ ਤੇ ਨਹੀਂ, ਸਕੂਲ ਤੇ ਨਹੀਂ ਟਿਕਿਆ ਹੋਇਆ ਇਹਨੇ, ਮੈਂ ਸਕੂਲ ਵੀ ਜਾਂਦਾ ਹਾਂ, ਠੀਕ ਹੈ, ਵੀ ਤੇ ਟਿਕਿਆ ਹੋਇਆ। ਕਲੀਅਰ ਹੋ ਗਈ ਬਈ ਗੱਲ? ਸੋ ਇਹ ਸੀ ਤੁਹਾਡੀ ਅੱਜ ਦੀ ਕਲਾਸ। ਸੋ ਜੇਕਰ ਭਈ ਤੁਹਾਨੂੰ ਪਸੰਦ ਆਈ, ਲਾਈਕ ਸ਼ੇਅਰ ਕਰਨਾ ਆਪਣੇ ਦੋਸਤਾਂ ਮਿੱਤਰਾਂ ਤੱਕ, ਤੇ ਨਾਲ ਨਾਲ ਤੁਸੀਂ ਜੁੜਨਾ, ਹੋਰ ਵੀ ਜੋੜਨਾ ਸਟੂਡੈਂਟਾਂ ਨੂੰ। ਤੇ ਜਿਹੜੇ ਬੱਚੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਸੀ ਬਈ, ਉਹ ਥੋੜ੍ਹੀ ਜਿਹੀ ਪ੍ਰੋਬਲਮ ਚੱਲ ਰਹੀ ਹੈ, ਤੁਸੀਂ ਟੈਲੀਗ੍ਰਾਮ ਦੇ ਵਿੱਚ ਜੁਆਇਨ ਹੋ ਸਕਦੇ ਹੋ, ਉਹਦੇ ਰਾਹੀਂ ਜਿਹੜੇ ਤੁਹਾਨੂੰ ਲਿੰਕ ਨੇ ਉਹ ਕਲਾਸਾਂ ਦੇ ਮਿਲਦੇ ਰਹਿਣਗੇ, ਠੀਕ ਹੈ। ਇਹ ਕੋਰਸ ਨੇ ਆਪਣੇ, ਜਿਹੜੇ ਬੱਚੇ ਜੁਆਇਨ ਕਰਨਾ ਚਾਹੁੰਦੇ ਨੇ, ਪਲੇ ਸਟੋਰ ਦੇ ਵਿੱਚੋਂ ਜਾ ਕੇ ਬਈ ਤੁਸੀਂ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਸੋ ਜੇਕਰ ਕਿਸੇ ਦਾ ਕੋਈ ਡਾਊਟ ਹੈ, ਕੋਈ ਕੁਐਸਚਨ ਹੈ, ਤੁਸੀਂ ਪੁੱਛ ਸਕਦੇ ਇੱਕ ਦੋ ਮਿੰਟਾਂ ਦੇ ਵਿੱਚ। ਤੇ ਥੋੜ੍ਹੀ ਅੱਜ ਗਲੇ ਦੇ ਵਿੱਚ ਪ੍ਰੋਬਲਮ ਸੀ, ਬੋਲਣ ਦੇ ਵਿੱਚ ਕਿਤੇ ਦਿੱਕਤ ਆਈ ਹੋਵੇ, ਕੋਈ ਸ਼ਬਦ ਨਾ ਸਮਝ 'ਚ ਆਇਆ ਹੋਵੇ, ਉਸ ਵਾਸਤੇ ਮਾਫੀ ਚਾਹੁੰਦੇ। ਇਹ ਨਾ ਸਮਝੋ ਵੀ ਮੈਡਮ ਨੂੰ ਕੋਈ ਚੀਜ਼ ਬੋਲਣੀ ਨਹੀਂ ਆਈ, ਠੀਕ ਹੈ। ਹਾਂ, ਕਲੀਅਰ ਹੈ ਵੀ ਸਾਰਾ ਕੁਝ? ਠੀਕ ਹੈ, ਤਾਂ ਹੁਣ ਮਿਲਦੇ ਹਾਂ ਇੱਕ ਨਵੇਂ ਸੈਸ਼ਨ ਦੇ ਨਾਲ। ਸੋ ਧੰਨਵਾਦ ਬਈ।